ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਹੁਣ ਆਪਾਂ ਗੱਲ ਕਰਦੇ ਹਾਂ ਕੁਦਰਤੀ ਖੇਤੀ ਵਿੱਚ ਜਦੋਂ ਮਿੱਟੀ 'ਚ ਬਦਲਾਅ ਆਉਂਦਾ ਤਾਂ ਬਹੁਤ ਸਾਰੀਆਂ ਚੀਜ਼ਾਂ ਵਿੱਚ ਵੀ ਬਦਲਾਅ ਆ ਜਾਂਦਾ। ਧਰਤੀ ਦੇ ਵਿੱਚ ਤਾਕਤ ਵੱਧਦੀ ਹੈ, ਸੂਖਮ ਜੀਵ ਵੱਧਦੇ ਨੇ। ਜਿੱਕਣ ਉਸ ਮਿੱਟੀ ਉੱਤੇ ਮੌਸਮ ਦਾ ਅਸਰ ਕਿਵੇਂ ਹੁੰਦਾ ਦੂਜੀ ਮਿੱਟੀ ਦੇ ਮੁਕਾਬਲੇ, ਉਹਦਾ ਕੀ ਕਾਰਨ ਹੈ। ਜਿਵੇਂ ਹੁਣ ਇਹ ਪਿੱਛੇ ਆਪਾਂ ਦੇਖ ਰਹੇ ਹਾਂ ਬੈਕ ਸਾਈਡ ਤੇ ਇੱਕ ਨੇਪੀਅਰ ਦੀ ਕਿਸਮ ਹੈ ਤੇ ਇਹ ਮਤਲਬ ਠੀਕ ਠਾਕ ਖੜੀ ਆ, ਵੀ ਇਹ ਨਹੀਂ ਹੈਗਾ ਵੀ ਕੋਰੇ ਨਾਲ ਬਿਲਕੁਲ ਖਤਮ ਹੋ ਕੇ ਸੁੱਕ ਚੁੱਕੀ ਆ, ਜਿਉਂਦੀ ਆ। ਤੇ ਦੂਜਾ ਜਿਹੜਾ ਪਿੱਛੇ ਫੁੱਟਿਆ ਦੇਖੋ, ਭਾਵੇਂ ਇਹਨੂੰ ਆਪਾਂ ਪਾਣੀ ਦੀ ਇੰਨੀ ਵਰਤੋਂ ਨਹੀਂ ਕਰ ਸਕਦੇ, ਸੋਕਾ ਆਇਆ ਸਿਸਟਮ ਆ, ਪਰ ਇਹ ਵੀ ਹਰੇ ਖੜੇ ਨੇ, ਵੀ ਉੱਕਣ ਫੁਕੇ ਨਹੀਂ ਹੈਗੇ। ਹੁਣ ਜਿਹੜਾ ਇਹ ਇਸ ਨੂੰ ਵੱਢਣ ਤੋਂ ਬਾਅਦ ਫੁੱਟ ਰਿਹਾ ਤਾਂ ਉਹ ਇੱਕ ਵੱਖਰੇ ਕਿਸਮ ਦਾ ਹੀ ਜਾਣੀ ਦੇਖਣ ਨੂੰ ਬੜਾ ਸੋਹਣਾ ਲੱਗਦਾ, ਜਿਵੇਂ ਲੋਕ ਬੋਤਲਾਂ 'ਚ ਘਰੇ ਆਪਣੇ ਡਰਾਇੰਗ ਰੂਮਾਂ 'ਚ ਲਾਉਂਦੇ ਨੇ। ਰੱਬ ਨੇ ਉਹ ਕੁਦਰਤ ਦਾ ਨਜ਼ਾਰਾ ਮਿੱਟੀ 'ਚ ਹੀ ਪੈਦਾ ਕੀਤਾ ਹੋਇਆ। ਤੇ ਇਸ ਸਮੇਂ ਜੋ ਬਾਜਰਾ ਫੁੱਟ ਰਿਹਾ ਉਹ ਗੁਲਾਬੀ, ਪੀਲਾ, ਹਰਾ ਇਹਨਾਂ ਰੰਗਾਂ ਨਾਲ ਬਾਹਰ ਆ ਰਿਹਾ। ਸੋ ਰੰਗ ਦਾ ਤੇ ਗੁਲਾਬੀ ਬਹੁਤ ਸਾਰੇ ਪੀਲੇ ਰੰਗ ਦੇ ਨੇ, ਹਰੇ ਰੰਗ ਦੇ ਨੇ ਤੇ ਵੱਡੇ ਵੀ ਹੋ ਰਹੇ। ਜਿਹੜਾ ਵੱਡਾ ਹੋ ਰਿਹਾ ਬਿਲਕੁਲ ਹਰਾ ਹੋ ਰਿਹਾ, ਜਿਵੇਂ ਤੁਸੀਂ ਆ ਦੇਖੋ, ਆਹ ਵੱਡੇ ਹੋ ਕੇ ਹਰੇ ਹੋ ਗਏ। ਤੇ ਇਹਨਾਂ ਵਿੱਚ ਮਤਲਬ ਗੁਲਾਬੀ ਰੰਗ ਵੀ ਆ, ਪੀਲਾ ਵੀ ਆ, ਹਰਾ। ਮਤਲਬ ਜਦੋਂ ਧਰਤੀ ਸੋਕਾ ਝੱਲਣ ਲੱਗ ਗਈ, ਕੋਰਾ ਝੱਲਣ ਲੱਗ ਗਈ, ਮਿੱਟੀ ਆਪਣੀ ਰੁੱਤ ਬਦਲ ਸਕਦੀ ਆ। ਤਾਂ ਬੇਰੁੱਤੇ ਪੌਦੇ ਜਿੱਕਣ ਅੱਗੇ ਫੁੱਕ ਜਾਂਦੇ ਸੀਗੇ ਮਿੱਟੀ 'ਚ ਕੋਰਾ ਠੰਡ ਪੈਂਦੀ ਆ, ਮਤਲਬ ਬਹੁਤ ਜ਼ਿਆਦਾ ਉਸ ਤਰ੍ਹਾਂ ਹੋ ਜਾਂਦਾ ਜਿਵੇਂ ਜਲੇ ਹੁੰਦੇ ਨੇ, ਉਸ ਤਰ੍ਹਾਂ ਦੀ ਪੋਜੀਸ਼ਨ ਨਹੀਂ ਆ ਰਹੀ। ਮਤਲਬ ਮਿੱਟੀ 'ਚ ਬਦਲਾਅ ਆ ਰਿਹਾ ਤੇ ਰੰਗ ਬਦਲ ਰਹੇ ਨੇ। ਰੰਗ ਹੋ ਸਕਦਾ ਨਿਊਟ੍ਰੀਸ਼ਨ ਦੀ ਕਮੀ ਹੋ ਜਾਂ ਕੋਈ ਠੰਡ ਨਾਲ ਇਹਨਾਂ ਤੇ ਇੰਨਾ ਪ੍ਰੈਸ਼ਰ ਪੈ ਗਿਆ ਹੋਵੇ, ਜਿਹੜਾ ਧੁੱਪਾਂ 'ਚੋਂ ਮਿਲਦੀ ਆ ਉਹਨਾਂ ਨੂੰ ਐਨਰਜੀ, ਉਹ ਨਹੀਂ ਮਿਲ ਰਹੀ। ਪਰ ਫਿਰ ਵੀ ਇੱਕ ਸੋਹਣਾ ਲੱਗਦਾ ਦੇਖਣ ਨੂੰ ਵੀ ਯਾਰ ਖੇਤਾਂ ਦੇ ਵਿੱਚ ਗੁਲਾਬੀ ਰੰਗ ਦਾ ਪਸ਼ੂ ਚਾਰਾ ਉੱਗ ਰਿਹਾ ਤੇ ਇੱਕ ਜਿਵੇਂ ਬਹੁਤ ਸੁੰਦਰਤਾ ਦਾ ਦ੍ਰਿਸ਼ ਬਣਦਾ। ਜੇ ਹੁਣ ਆਪਾਂ ਇੱਧਰ ਦੇਖੀਏ, ਇੱਧਰ ਵੀ ਇਸੇ ਤਰ੍ਹਾਂ ਫੁੱਟ ਰਹੇ ਨੇ ਗੁਲਾਬੀ ਰੰਗ ਦੇ ਬੂਟੇ। ਹੁਣ ਆਹ ਜਿਹੜਾ ਇਹਦੇ ਨਾਲ ਬਹੁਤ ਜ਼ਿਆਦਾ ਗੁਲਾਬੀ ਰੰਗ ਦੇ ਫੁੱਟੇ ਨੇ। ਆਹ ਦੇਖੋ ਇਹ ਕਿੰਨੇ ਜ਼ਿਆਦਾ ਗੁਲਾਬੀ ਰੰਗ ਦੇ ਨੇ। ਬਾਅਦ 'ਚ ਪੀਲਾਪਨ ਆਊਗਾ, ਫੇਰ ਇਸ ਤਰ੍ਹਾਂ ਹਰਾ ਹੋ ਜਾਊਗਾ। ਸੋ ਇਹ ਕੁਦਰਤੀ ਖੇਤੀ ਵਿੱਚ ਮਤਲਬ ਬੂਟਿਆਂ ਦੀ ਮਾਰ ਜਿਹੜਾ ਸੋਕਾ ਪੈਂਦਾ, ਕੋਰਾ ਪੈਂਦਾ, ਉਹ ਸਾਰਾ ਕੁਝ ਝੱਲਣ ਦੀ ਤਾਕਤ ਵੱਧਦੀ ਆ। ਸੋ ਕੁਦਰਤੀ ਖੇਤੀ ਵਿੱਚ ਮਿੱਟੀ ਵੀ ਮਜ਼ਬੂਤ ਹੁੰਦੀ ਆ, ਫਸਲ ਮਜ਼ਬੂਤ ਹੁੰਦੀ ਹੈ ਤੇ ਖੁਰਾਕੀ ਤੱਤ ਵੀ ਉਹਨਾਂ ਦੇ ਵੱਧ ਜਾਂਦੇ ਨੇ, ਕਿਉਂਕਿ ਜ਼ਿਆਦਾ ਉਹਨਾਂ ਨੇ ਤੱਤ ਹਵਾ 'ਚੋਂ, ਰੌਸ਼ਨੀ 'ਚੋਂ, ਧੁੱਪਾਂ 'ਚੋਂ ਕੁਦਰਤ ਦੇ ਹਿਸਾਬ ਨਾਲ ਚੱਲਣਾ। ਸੋ ਇਹ ਕੁਦਰਤੀ ਖੇਤੀ ਵਿੱਚ ਇੱਕ ਵੱਖਰੇ ਕਿਸਮ ਦਾ ਮੈਨੂੰ ਲੱਗਿਆ ਵੀ ਕਿਸਾਨ ਵੀਰਾਂ ਨਾਲ ਸਾਂਝਾ ਕਰੀਏ ਵੀ ਇਸ ਤਰ੍ਹਾਂ ਰੰਗ ਬਦਲ ਬਦਲ ਕੇ ਬੇਮੌਸਮਾ, ਕਿਉਂਕਿ ਜਿਹੜਾ ਬਾਜਰਾ ਹੈ ਇਹ ਗਰਮੀ ਦੀ ਫਸਲ ਆ ਤੇ ਜਿਵੇਂ ਹੁਣ ਆਪਣੇ ਆਹ ਜਨਵਰੀ ਚੱਲ ਰਹੀ ਆ, ਧੁੰਦ ਜ਼ਿਆਦਾ ਪੈਂਦੀ ਰਹਿੰਦੀ ਆ, ਇਸ ਵਾਰੀ ਠੰਡ ਵੀ ਬਹੁਤ ਜ਼ਿਆਦਾ ਪਈ ਆ, ਪਰ ਫਿਰ ਵੀ ਬੂਟੇ ਬਹੁਤ ਜ਼ਿਆਦਾ ਜਿਉਂਦੇ ਨੇ, ਉਸ ਤਰ੍ਹਾਂ ਫੁਕੇ ਨਹੀਂ। ਇਹ ਸਭ ਕੁਦਰਤੀ ਖੇਤੀ 'ਚ ਬੜੇ ਆਰਾਮ ਨਾਲ ਹੋ ਰਿਹਾ ਤਾਂ ਕਿ ਆਪਾਂ ਨੂੰ ਜਿਹੜੀ ਫਸਲ ਸੋਕਾ, ਕੋਰਾ, ਠੰਡ ਝੱਲ ਸਕਦੀ ਆ, ਜਦੋਂ ਉਹ ਇਨਸਾਨਾਂ ਤੱਕ ਪਹੁੰਚਦੀ ਆ ਪਸ਼ੂਆਂ ਦੇ ਖਾਣ ਤੋਂ ਬਾਅਦ ਦੁੱਧ ਦੇ ਰੂਪ 'ਚ, ਤਾਂ ਉਹਨਾਂ ਨੂੰ ਖੁਰਾਕੀ ਤੱਤ ਵੀ ਵੱਧ ਮਿਲਦੇ ਨੇ ਤੇ ਇੱਕ ਮਤਲਬ ਮਜ਼ਬੂਤੀ ਵਾਲਾ ਸਿਸਟਮ ਸ਼ੁਰੂ ਹੁੰਦਾ। ਜ਼ਹਿਰ ਮੁਕਤ ਭੋਜਨ ਪਸ਼ੂ ਖਾਊਗਾ ਤੇ ਜ਼ਹਿਰ ਮੁਕਤ ਦੁੱਧ ਮਿਲੂਗਾ। ਜਦੋਂ ਸਾਰਾ ਕੁਝ ਜ਼ਹਿਰ ਮੁਕਤ ਹੋ ਜਾਊਗਾ ਤਾਂ ਆਪਾਂ ਨੂੰ ਜ਼ਿਆਦਾ ਮਜ਼ਬੂਤੀ, ਜ਼ਿਆਦਾ ਤਾਕਤ ਵੱਧਦੀ ਆ। ਸੋ ਆਪਾਂ ਨੂੰ ਕੁਦਰਤੀ ਖੇਤੀ ਨਾਲ ਜੁੜਨਾ ਚਾਹੀਦਾ ਤੇ ਇਹਦੇ ਵਿੱਚ ਇੱਕ ਵੱਖਰਾ ਆਨੰਦ ਆ, ਵੱਖਰੀ ਤਾਕਤ ਆ। ਸੋ ਆਪਾਂ ਇਸ ਖੇਤੀ ਨੂੰ ਜ਼ਰੂਰ ਅਪਣਾਓ, ਥੋੜ੍ਹੀ ਤੋਂ ਥੋੜ੍ਹੀ ਜਿੰਨੀ ਕੁ ਆਪਣੀ ਗੁੰਜਾਇਸ਼ ਆ ਸ਼ੁਰੂ ਕਰਕੇ ਇੱਕ ਆਪਾਂ ਵਾਤਾਵਰਨ ਦੀ ਸੇਵਾ ਵੀ ਕਰ ਲਈਏ ਤੇ ਆਪਣੇ ਪਰਿਵਾਰ ਦੀ ਜਿਹੜੀ ਰਸੋਈ ਹੈ ਉਹਦੇ ਵਿੱਚ ਵੱਧ ਤੋਂ ਵੱਧ ਜ਼ਹਿਰ ਮੁਕਤ ਚੀਜ਼ਾਂ ਪਹੁੰਚਦੀਆਂ ਕਰੀਏ। ਸੋ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।